ਗੁਰੂ ਪਿਆਰੀ ਸਾਧ ਸੰਗਤ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇਇ। ਜਲ ਮੈਂ ਜੰਤ ਉਪਾਏ ਅੰਨ, ਤਿਨਾ ਬੇ ਰੋਜ਼ੀ ਦੇ। ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜ਼ਕ ਆਗੈ ਕਰ ਧਰਿਆ। ਮਾਤ ਗਰਭ ਮੈਂ ਆਪਨ ਸਿਮਰਨ ਦੇ, ਤਹ ਤੁਮ ਰਾਖਨ ਹਾਰੇ। ਗੁਰੂ ਮਹਾਰਾਜ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਇਹ ਸ਼ਲੋਕ ਹੈ। ਸਾਡੇ ਸਤਿਕਾਰਯੋਗ ਆਹਲੂਵਾਲੀਆ ਜੀ ਨੇ ਬੇਨਤੀ ਕੀਤੀ ਮੈਨੂੰ, ਭਾਈ ਸਾਹਿਬ ਇਹ ਸ਼ਬਦ ਆਪ ਜੀ ਲਾਓ। ਔਰ ਕਈ ਦਿਨ ਤੋਂ ਮੇਰਾ ਵੀ ਮਨ ਹੋ ਰਿਹਾ ਸੀ ਕਿ ਇਹ ਸ਼ਬਦ ਪੜ੍ਹਾਂ, ਕਿਉਂਕਿ ਮੈਂ ਥੋੜ੍ਹੀ ਜਿਹੀ ਵਿਚਾਰ ਦੀ ਸੈੱਟ ਕੀਤੀ ਹੋਈ ਸੀ। ਸੈੱਟ ਦਾ ਭਾਵ ਕਿ ਇੱਕ ਮਟੀਰੀਅਲ ਬਣਾਉਣਾ ਪੈਂਦਾ ਵੀ ਕਿੱਦਾਂ ਦਾ ਸ਼ਬਦ ਲਾਈਏ, ਫਿਰ ਉਹਦੇ ਅਕੋਰਡਿੰਗ ਵਿਚਾਰ ਕਰੀਏ। ਤੇ ਮੈਂ ਇੱਕ ਮਸਕੀਨ ਸਾਹਿਬ ਜੀ ਦੀ ਕਲਿੱਪ ਸੁਣ ਰਿਹਾ ਸੀ, ਬਹੁਤ ਪੁਰਾਣੀ। ਉਹ ਕਹਿੰਦੇ ਨੇ ਕਿ ਤੀਹ ਪੈਂਤੀ ਚਾਲੀ ਸਾਲ ਪੁਰਾਣੀ ਗੱਲ ਹੈ, ਸੀਸਗੰਜ ਸਾਹਿਬ ਵਿੱਚ ਮੇਰੀ ਹਾਜ਼ਰੀ ਸੀ। ਤੇ ਮੇਰੇ ਤੋਂ ਪਹਿਲਾਂ ਆਪ ਜੀ ਨੇ ਕਈਆਂ ਨੇ ਸੁਣਿਆ ਵੀ ਹੋਏਗਾ, ਗਿਆਨੀ ਮਾਨ ਸਿੰਘ ਜੀ ਝੌਰ, ਬਹੁਤ ਹੀ ਗੁਰੂ ਦੇ ਉਹ ਜਿਹੇ ਕਥਾਵਾਚਕ ਸਨ ਜੀ। ਜਦੋਂ ਕਥਾ ਕਰਦੇ ਸਨ ਨਾ, ਤੇ ਉਸ ਵਿੱਚ ਆਪ ਹੀ ਮੁਗਧ ਹੋ ਜਾਂਦੇ ਸਨ। ਇੱਕ ਹੁੰਦਾ ਨਾ ਕੀਰਤਨ ਵਿੱਚ ਮੁਗਧ ਹੋ ਜਾਣਾ, ਕਥਾ ਵਿੱਚ ਮੁਗਧ ਹੋ ਜਾਣਾ, ਆਪਣਾ ਗਾਇਆ ਹੋਇਆ ਆਪਣੇ ਬਚਨ ਬੰਦੇ ਨੂੰ ਆਪ ਚੰਗੇ ਲੱਗਣ। ਸਾਡੇ ਉਸਤਾਦ ਜੀ ਪ੍ਰਿੰਸੀਪਲ ਦਿਆਲ ਸਿੰਘ ਜੀ, ਰਕਾਬਗੰਜ ਅਸੀਂ ਜਦੋਂ ਵਿਦਿਆਲੇ 'ਚ ਰਹੇ ਹਾਂ, ਤੇ ਉਹ ਕਹਿੰਦੇ ਕਿ ਕੀਰਤਨ ਤੁਸੀਂ ਉਸ ਵੇਲੇ ਸਮਝਣਾ ਕਿ ਤੁਹਾਡਾ ਕੀਰਤਨ ਆਨੰਦ ਵਾਲਾ ਹੋ ਰਿਹਾ ਹੈ ਜਦੋਂ ਤੁਹਾਨੂੰ ਖੁਦ ਆਨੰਦ ਆਉਣ ਲੱਗ ਪਏ। ਜੇ ਤੁਹਾਨੂੰ ਖੁਦ ਕੀਰਤਨ ਕਰਿਆ ਆਨੰਦ ਆ ਰਿਹਾ ਹੈ ਨਾ, ਤੁਹਾਡਾ ਮਨ ਗੁਰੂ ਚਰਨਾਂ ਵਿੱਚ ਟਿਕ ਰਿਹਾ ਹੈ, ਤੇ ਸਮਝ ਲੈਣਾ ਜਿੰਨੀ ਸੰਗਤ ਬੈਠੀ ਹੈ ਉਹ ਵੀ ਆਨੰਦ ਵਿੱਚ ਹੈ। ਜੇ ਤੁਸੀਂ ਆਪ ਹੀ ਇੱਧਰ ਉੱਧਰ ਭੱਜ ਰਹੇ ਹੋ, ਨਾ ਸੁਰ ਦਾ, ਨਾ ਤਾਲ ਦਾ, ਨਾ ਰਾਗ ਦਾ ਪਤਾ, ਕਹਿੰਦੇ ਫਿਰ ਦੂਜਿਆਂ ਤੋਂ ਉਮੀਦ ਨਹੀਂ ਲਾਣੀ। ਤੇ ਮਾਨ ਸਿੰਘ ਜੀ ਝੌਰ ਜਿਹੜੇ ਸੀ ਨਾ, ਬੜੇ ਹੀ ਸੂਝਵਾਨ ਔਰ ਉੱਚ ਸ਼੍ਰੇਣੀ ਦੇ ਕਥਾਵਾਚਕਾਂ ਦੇ ਵਿੱਚ ਉਹਨਾਂ ਦੀ ਗੁਣਤੀ ਗਿਣਤੀ ਹੁੰਦੀ ਸੀ। ਰਹਿਣੀ ਬਹਿਣੀ ਇੱਕਦਮ ਸਿੰਪਲ, ਕੋਈ ਕਹਿ ਨਹੀਂ ਸਕਦਾ ਸੀ ਇਹ ਕਥਾਵਾਚਕ ਹੈ।
ਇੱਦਾਂ ਦੀ ਰਹਿਣੀ ਬਹਿਣੀ, ਬਿਲਕੁਲ ਆਮ ਨੋਰਮਲ ਕੱਪੜੇ ਪਾਣੇ। ਪ੍ਰਿੰਸੀਪਲ ਗੰਗਾ ਸਿੰਘ ਜੀ, ਉਹਨਾਂ ਦੇ ਵਿੱਚ ਉਹਨਾਂ ਦੀ ਗਿਣਤੀ ਹੁੰਦੀ ਸੀ ਤੇ ਉਹ ਕਥਾ ਕਰ ਰਹੇ ਸਨ। ਕਥਾ ਚੱਲ ਰਹੀ ਸੀ ਪੌੜੀ ਜਪਜੀ ਸਾਹਿਬ ਜੀ ਦੀ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਤੇ ਉਹਨਾਂ ਨੇ ਇਸ ਪੌੜੀ ਦੀ ਕਥਾ ਹਰ ਇੱਕ ਧਰਮ ਦੇ ਅਨੁਸਾਰ ਕੀਤੀ। ਸਭ ਤੋਂ ਪਹਿਲਾਂ ਉਹਨਾਂ ਨੇ ਸਨਾਤਨ ਧਰਮ ਲਿਆ। ਕਹਿੰਦੇ ਜੀ ਜਿਹੜਾ ਸਨਾਤਨ ਧਰਮ ਦਾ ਬੰਦਾ ਹੈ ਉਹ ਬ੍ਰਹਮਾ ਦੀ ਪੂਜਾ ਕਿਉਂ ਨਹੀਂ ਕਰਦਾ? ਕਿਤੇ ਦੇਖਿਆ ਤੁਸੀਂ ਬ੍ਰਹਮਾ ਦਾ ਮੰਦਰ ਜੀ? ਸੰਸਾਰ ਵਿੱਚ ਆਪ ਜੀ ਘੁੰਮੇ, ਕੋਈ ਇੱਕ ਅੱਧਾ ਮੰਦਰ ਹੈ ਜਿੱਥੇ ਬ੍ਰਹਮਾ ਜੀ ਦੀ ਪੂਜਾ ਹੁੰਦੀ? ਨਹੀਂ। ਕੋਈ ਹੋਏਗਾ, ਇੱਕ ਅੱਧਾ ਹੋਏਗਾ, ਪਰ ਜਿਵੇਂ ਥਾਂ ਥਾਂ ਤੇ ਸ਼ਿਵ ਜੀ ਦੇ ਬਣੇ ਹੋਏ ਨੇ, ਹਨੂੰਮਾਨ ਜੀ ਦੇ ਬਣੇ ਹੋਏ, ਸ਼੍ਰੀ ਕ੍ਰਿਸ਼ਨ ਮਹਾਰਾਜ ਦੇ ਬਣੇ ਹੋਏ ਨੇ, ਉਹਨਾਂ ਦਾ ਨਹੀਂ ਹੈ। ਤੇ ਉਹ ਕਹਿੰਦੇ ਨੇ ਜਿਹੜੇ ਸਨਾਤਨ ਮਤ ਹੈ ਉਹ ਕੀ ਸੋਚਦੀ ਹੈ ਵੀ ਬ੍ਰਹਮਾ ਦਾ ਕੰਮ ਸੀ ਪੈਦਾ ਕਰਨਾ, ਹੁਣ ਉਹਨੇ ਸਾਨੂੰ ਪੈਦਾ ਕਰਦਾ, ਉਹਨੂੰ ਭੁੱਲ ਜਾਓ ਵੀ ਜਨਮ ਤੇ ਹੋ ਗਿਆ, ਗੱਲ ਖਤਮ। ਉਸ ਤੋਂ ਬਾਅਦ ਆਂਦੀ ਹੈ ਵਾਰੀ ਵਿਸ਼ਨੂੰ ਜੀ। ਵਿਸ਼ਨੂੰ ਜੀ ਕੀ ਕਰਦੇ ਨੇ ਜੀ? ਉਹ ਰਿਜ਼ਕ ਦਿੰਦੇ ਨੇ ਸਾਰਿਆਂ ਨੂੰ। ਤੇ ਉਹਨਾਂ ਦਾ ਜਿਹੜਾ ਢੰਗ ਹੁੰਦਾ ਸੀ ਨਾ ਕਥਾ ਸੁਣਾਉਣ ਦਾ, ਉਹ ਉਸ ਕੈਰੈਕਟਰ ਨੂੰ ਆਪ ਪਲੇ ਕਰਦੇ ਸਨ। ਕਹਿੰਦੇ ਜੀ ਵਿਸ਼ਨੂੰ ਜੀ ਸਾਰਿਆਂ ਨੂੰ ਰਿਜ਼ਕ ਵੰਡ ਰਹੇ ਨੇ। ਹੁਣ ਗੱਲ ਚੱਲ ਰਹੀ ਹੈ ਨਾ ਰਿਜ਼ਕ ਦੀ, ਸਾਰੀ ਦੁਨੀਆ ਰਿਜ਼ਕ ਦੇ ਪਿੱਛੇ ਹੀ ਚੱਲ ਰਹੀ ਹੈ, ਦੋ ਰੋਟੀਆਂ ਦੀ ਖੇਡ ਹੈ। ਬੱਚੇ ਅਸੀਂ ਯੂਨੀਵਰਸਿਟੀ 'ਚ ਪੜ੍ਹਾਉਂਦੇ ਹਾਂ, ਵਿਸ਼ਵ ਵਿਦਿਆਲੇ ਵਿੱਚ ਪੜ੍ਹਾਉਂਦੇ ਹਾਂ, ਉੱਚੀ ਸਿੱਖਿਆ ਮਿਲੇ ਬੱਚਿਆਂ ਨੂੰ, ਵਕੀਲ ਬਣਨ, I F I I F C ਜਾ ਕੇ ਪੜ੍ਹੇ ਬੱਚੇ, ਵੱਡੇ ਵੱਡੇ ਅਹੁਦੇ 'ਤੇ ਜਾਣ। ਕਿਸ ਕਰਕੇ? ਵੀ ਦੋ ਰੋਟੀਆਂ ਚੰਗੀਆਂ ਮਿਲਣ, ਸੌਖੀਆਂ ਮਿਲਣ, ਵਧੀਆ ਮਿਲਣ, ਜ਼ਿੰਦਗੀ ਐਸ਼ੋ ਆਰਾਮ ਦੇ ਨਾਲ ਬਤੀਤ ਹੋਏ। ਕੋਈ ਪਾਇਲਟ ਬਣਦਾ ਹੈ, ਕੋਈ ਵਕੀਲ ਬਣਦਾ ਹੈ, ਕੋਈ ਡਾਕਟਰ ਬਣਦਾ ਹੈ, ਕਈ ਕਈ ਸਾਲ ਮਿਹਨਤ ਕਰਕੇ। ਕਿਸ ਕਰਕੇ? ਵੀ ਦੋ ਰੋਟੀਆਂ ਸੌਖੀਆਂ। ਗੱਲ ਸਾਰੀ ਰੋਟੀ ਦੀ ਹੈ। ਭਗਤ ਰਵਿਦਾਸ ਦੇ ਬਚਨ ਨੇ, ਮਾਟੀ ਕੋ ਪੁਤਰਾ ਕੈਸੇ ਨਚਤ ਹੈ। ਕਹਿੰਦੇ ਦੇਖੋ ਇਹ ਮਿੱਟੀ ਦਾ ਪੁਤਲਾ ਕਿਵੇਂ ਨੱਚਦਾ ਹੈ। ਕਹਿੰਦੇ ਦੋਰਿਓ ਫਿਰਤ ਹੈ, ਦੇਖੈ ਦੇਖੈ ਸੁਣੈ ਬੋਲੇ, ਦੋਰਿਓ ਫਿਰਤ ਹੈ, ਬੋਲਦਾ ਵੀ ਹੈ, ਦੇਖਦਾ ਵੀ ਹੈ, ਔਰ ਮਾਇਆ ਦੇ ਕਰਕੇ ਦੌੜਦਾ ਫਿਰਦਾ ਹੈ ਹਰ ਥਾਂ ਤੇ, ਮਾਇਆ ਤੇ ਤੇ ਦੋ ਰੋਟੀਆਂ ਦੇ ਕਰਕੇ। ਕੋਈ ਵਿਦੇਸ਼ਾਂ ਵਿੱਚ ਬੈਠਿਆ ਹੋਇਆ ਹੈ, ਦਿਹਾੜੀਆਂ ਮਜ਼ਦੂਰੀਆਂ ਕਰਦੇ ਨੇ ਦੋ ਰੋਟੀਆਂ ਕਰਕੇ, ਵੀ ਸਾਨੂੰ ਦੋ ਰੋਟੀਆਂ ਚੰਗੀਆਂ ਮਿਲਣ, ਸਾਰੀ ਖੇਡ ਉਸ ਦੀ ਹੈ।
ਤੇ ਕਹਿੰਦੇ ਮਾਨ ਸਿੰਘ ਝੋਰ ਕਥਾ ਕਰ ਰਹੇ ਨੇ, ਕਹਿੰਦੇ ਵੀ ਵਿਸ਼ਨੂੰ ਜੀ ਸਾਰਿਆਂ ਨੂੰ ਰਿਜ਼ਕ ਦੇਈ ਜਾ ਰਹੇ ਨੇ। ਕਹਿੰਦੇ ਉਸ ਲਾਈਨ ਵਿੱਚ ਮੈਂ ਵੀ ਖੜਿਆ ਸੀ, ਮਾਨ ਸਿੰਘ ਝੋਰ ਵੀ ਉੱਥੇ ਖੜਿਆ ਹੋਇਆ ਸੀ। ਕਿ ਕੋਈ ਵੀ ਆਂਦਾ ਉਸ ਦੀ ਝੋਲੀ ਵਿੱਚ ਦੋ ਮੁੱਠੀਆਂ, ਚਾਰ ਮੁੱਠੀਆਂ, ਅੱਧੀ ਮੁੱਠੀ, ਇੱਕ ਮੁੱਠੀ। ਹੁਣ ਕਹਿੰਦੇ ਨੰਬਰ ਮੇਰਾ ਆ ਗਿਆ, ਵਿਸ਼ਨੂੰ ਜੀ ਬੈਠੇ ਨੇ ਸਾਹਮਣੇ। ਇੱਕ ਉਹਨਾਂ ਦਾ ਵੱਖਰਾ ਢੰਗ ਹੁੰਦਾ ਸੀ ਕਥਾ ਕਰਨ ਦਾ। ਕਦੇ ਆਪ ਜੀ YouTube ਤੋਂ ਸੁਣਨਾ, ਮਾਨ ਸਿੰਘ ਝੋਰ ਪਾ ਕੇ ਪੁਰਾਣਾ ਤੁਹਾਨੂੰ ਰਿਕਾਰਡ ਕੋਈ ਮਿਲੇਗਾ। ਬੜਾ ਸੋਹਣਾ ਤਰੀਕਾ ਹੁੰਦਾ ਸੀ ਬਖਿਆਨ ਕਰਨ ਦਾ। ਉਹਨਾਂ ਨੇ ਉਹਨਾਂ ਚੀਜ਼ਾਂ ਨੂੰ ਫੀਲ ਕੀਤਾ ਹੈ, ਮਹਿਸੂਸ ਕੀਤਾ, ਤਾਂ ਸੰਗਤ ਵਿੱਚ ਉਹਨਾਂ ਨੇ ਫਿਰ ਦੱਸਿਆ। ਕਹਿੰਦੇ ਜਦੋਂ ਮੇਰੀ ਵਾਰੀ ਆਈ ਨਾ, ਮੈਂ ਵਿਸ਼ਨੂੰ ਜੀ ਦੇ ਸਾਹਮਣੇ ਖੜਿਆ ਹੋਇਆ ਤੇ ਵਿਸ਼ਨੂੰ ਜੀ ਨੇ ਕੀ ਕੀਤਾ, ਦੋ ਮੁੱਠੀਆਂ ਭਰੀਆਂ ਰਿਜ਼ਕ ਦੀਆਂ ਤੇ ਸਾਰਿਆਂ ਦੀ ਤੇ ਝੋਲੀ ਵਿੱਚ ਪਾਈ। ਮੇਰੇ ਨਾਲ ਕੀ ਕੀਤਾ, ਉਹ ਦੋਵੇਂ ਦੀਆਂ ਦੋਵੇਂ ਮੁੱਠੀਆਂ ਇਸ ਤਰ੍ਹਾਂ ਸੁੱਟ ਦਿੱਤੀਆਂ। ਕਹਿੰਦੇ ਮਾਨ ਸਿੰਘ ਇਹ ਤੇਰੇ ਦਾਣੇ ਸੁੱਟ ਦਿੱਤੇ, ਜਾ ਲੱਭ ਲੈ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਤੁਹਾਡੇ ਨਾਲ ਪਤਾ ਨਹੀਂ ਕਿੰਨੀ ਵਾਰ ਹੋਏਗਾ, ਘਰ ਲੰਗਰ ਬਣਿਆ ਹੋਇਆ ਛੱਡਿਆ ਨਹੀਂ, ਅੱਜ ਨਹੀਂ ਮੈਂ ਛਕਣਾ, ਕਿਸੇ ਦੇ ਘਰ ਰੋਟੀ ਹੈ। ਉੱਥੇ ਬੰਦਾ ਬੈਠਾ ਰਹਿੰਦਾ, ਗੱਲਾਂ ਬਾਤਾਂ ਚੱਲਦੀਆਂ, ਉਹ ਵੀ ਨਹੀਂ ਪੁੱਛਦਾ ਅਗਲਾ। ਸਿਆਣੇ ਕਹਿੰਦੇ ਸੀ ਵੀ ਘਰ ਤੋਂ ਨਿਕਲੋ ਨਾ ਤੇ ਦੋ ਪ੍ਰਸਾਦੇ ਆਪਣੇ ਛੱਕ ਕੇ ਨਿਕਲਣੇ ਚਾਹੀਦੇ ਨੇ, ਅੱਗੇ ਦੀ ਆਸ ਨਹੀਂ ਕਰਨੀ। ਕਈ ਵਾਰੀ ਹੁੰਦਾ ਹੈ, ਇੱਕ ਵਾਰ ਮੇਰੇ ਨਾਲ ਖੁਦ ਹੋਇਆ, ਜਮਨਾ ਪਾਰ ਮੇਰੇ ਮਾਮੇ ਦੇ ਮੁੰਡੇ ਰਹਿੰਦੇ ਨੇ ਤੇ ਮੇਰੀ ਮਿਸਿਜ ਕਹਿੰਦੀ ਹੈ ਉਹਨਾਂ ਦੇ ਚੱਲਦੇ ਹਾਂ, ਚੱਲੀਏ। ਕਹਿੰਦੀ ਨਾਸ਼ਤਾ ਉੱਥੇ ਹੀ ਕਰਾਂਗੇ। ਚੱਲ ਠੀਕ ਹੈ, ਅਸੀਂ ਚਾਹ ਪੀ ਕੇ ਚਲੇ ਗਏ। ਹੁਣ ਉਹ ਬੈਠੇ ਰਹੇ, ਗੱਲਾਂ ਮਾਰਦੇ ਰਹੇ, ਉਹਨਾਂ ਨੇ ਵੀ ਨਹੀਂ ਪੁੱਛਿਆ, ਅਸੀਂ ਵੀ ਨਹੀਂ ਕਿਹਾ ਵੀ ਲੰਗਰ ਛਕਣਾ ਹੈ ਨਹੀਂ ਛਕਣਾ। ਦੋ ਵੱਜ ਗਏ ਨੇ ਗੱਲਾਂ ਮਾਰਦੇ ਮਾਰਦੇ। ਫਿਰ ਦੋ ਵਜੇ ਮੇਰੀ ਜਿਹੜੀ ਭਰਜਾਈ ਹੈ ਉਹ ਕਹਿੰਦੀ ਹੈ ਕਿ ਤੁਸੀਂ ਲੰਗਰ ਛਕਣਾ ਹੋਏਗਾ। ਮੈਂ ਹੱਸਣ ਲੱਗਿਆ। ਦੋ ਵਜੇ ਕਹਿੰਦੀ ਹੈ ਲੰਗਰ ਛਕਣਾ ਹੈ, ਅਸੀਂ ਨੌ ਵਜੇ ਦੇ ਬੈਠੇ ਹਾਂ। ਮੈਂ ਕਿਹਾ ਜੀ ਨਹੀਂ, ਅਸੀਂ ਛਕ ਕੇ ਆਏ ਹਾਂ ਘਰ। ਫਿਰ ਉਹ ਕਹਿੰਦੀ ਨਹੀਂ ਤੁਸੀਂ ਹੱਸ ਰਹੇ ਹੋ, ਕੋਈ ਨਾ ਕੋਈ ਗੱਲ ਜ਼ਰੂਰ ਹੈ। ਮੈਂ ਕਿਹਾ ਜੀ ਗੱਲ ਇਹੀ ਹੈ, ਸਿਆਣੇ ਜਿਹੜੇ ਕਹਿੰਦੇ ਨੇ ਨਾ ਚੰਗੀਆਂ ਗੱਲਾਂ ਕਹਿੰਦੇ ਨੇ, ਅਸੀਂ ਮੰਨਦੇ ਨਹੀਂ ਵੀ ਦੋ ਪ੍ਰਸਾਦੇ ਆਪਣੇ ਛੱਕ ਕੇ ਨਿਕਲੋ, ਕੋਈ ਭਰੋਸਾ ਨਹੀਂ ਹੈ। ਤੇ ਕਈ ਵਾਰੀ ਬੰਦਾ ਘਰ ਦਾ ਛੱਡਦਾ, ਅੱਗੇ ਵੀ ਨਹੀਂ ਮਿਲਦਾ। ਕਈ ਵਾਰੀ ਆਪ ਜੀ ਛੱਕ ਕੇ ਨਿਕਲੋਗੇ ਨਾ ਘਰ ਤੋਂ, ਅਗਲਾ ਵੀ ਤੁਹਾਨੂੰ ਪੁੱਛੇਗਾ ਭਾਈ ਸਾਹਿਬ ਲੰਗਰ ਜ਼ਰੂਰ ਛਕਣਾ ਪਏਗਾ, ਇੱਕ ਫੁਲਕਾ ਛਕੋ ਭਾਵੇਂ। ਤੇ ਕਹਿਣ ਦਾ ਭਾਵ ਜਿੱਥੇ ਜਿੱਥੇ ਸਾਡੇ ਦਾਣੇ ਪਏ ਹੋਏ ਨੇ ਉਹ ਚੁਗਣੇ ਪੈਣਗੇ। ਕਈ ਵਾਰੀ ਕੋਈ ਬੰਦੇ ਨੂੰ ਆਈਡੀਆ ਹੀ ਨਹੀਂ ਹੁੰਦਾ ਵੀ ਰਿਸ਼ਤੇਦਾਰ ਦੇ ਕਿਸੇ ਦੇ ਜਾਣਾ ਹੈ, ਦੋਸਤ ਦੇ, ਯਾਰ ਮਿੱਤਰ ਦੇ ਜਾਣਾ ਹੈ, ਬੰਦਾ ਜਾ ਕੇ ਬੈਠ ਜਾਂਦਾ, ਉੱਥੇ ਪ੍ਰਸਾਦਾ ਛਕਣਾ ਪੈਂਦਾ, ਅੱਗੇ ਲੱਗੇ ਅੱਗੇ ਬੰਦਾ ਰੱਖ ਦਿੰਦਾ ਲਿਆ ਕੇ, ਭਾਈ ਸਾਹਿਬ ਲੰਗਰ ਛਕੋ।
ਤਾਂ ਕਹਿੰਦੇ ਵਿਸ਼ਨੂੰ ਜੀ ਨੇ ਦੋ ਮੁੱਠੀਆਂ ਸੁੱਟ ਦਿੱਤੀਆਂ ਕਿ ਮਾਨ ਸਿੰਘ ਝੌਰ, ਇਹ ਤੇਰੇ ਦਾਣੇ ਸੁੱਟ ਦਿੱਤੇ ਨੇ, ਹੁਣ ਲੱਭ ਲੈ ਆਪਣੇ ਦਾਣੇ। ਕਹਿੰਦੇ ਉਹ ਦਾਣੇ ਹੀ ਲੱਭਦਾ ਫਿਰਿਆ ਅੱਜ ਤੱਕ। ਜਿਸ ਦਿਨ ਉਹ ਦਾਣੇ ਖਤਮ ਹੋ ਗਏ, ਇਹ ਮਾਨ ਸਿੰਘ ਝੌਰ ਵੀ ਖਤਮ ਹੋ ਜਾਏਗਾ। ਤੇ ਸਾਡਾ ਸਾਰਿਆਂ ਦਾ ਵੀ ਅਸੀਂ ਦਾਣੇ ਲੱਭ ਰਹੇ ਹਾਂ, ਕਦੇ ਕਿੱਧਰ ਕਦੇ ਕਿੱਧਰ, ਦਾਣਿਆਂ ਦੇ ਵਾਸਤੇ ਪਤਾ ਨਹੀਂ ਕਿੱਥੇ ਕਿੱਥੇ ਜਾਣਾ ਪੈਂਦਾ। ਜਿੱਥੇ ਜਿੱਥੇ ਸਾਡੇ ਪਏ ਨੇ ਉਹ ਚੁਗਣੇ ਪੈਣਗੇ। ਜਿਸ ਦਿਨ ਚੁਗ ਲਏ ਸਾਰੇ, ਫਿਰ ਉਸ ਦਿਨ ਬੰਦੇ ਦੀ ਹੋਂਦ ਖਤਮ ਹੈ। ਕਹਿੰਦੇ ਬੰਦਾ ਮਿੱਟੀ ਤੋਂ ਪੈਦਾ ਹੁੰਦਾ ਹੈ। ਕਿਵੇਂ? ਅੰਨ ਮਿੱਟੀ ਤੋਂ ਪੈਦਾ ਹੁੰਦਾ ਹੈ ਜੀ। ਦੱਸੋ ਕਿਹੜੀ ਚੀਜ਼ ਜਿਹੜੀ ਆਸਮਾਨ ਤੋਂ ਸਾਨੂੰ ਮਿਲਦੀ ਹੈ ਬਈ ਆਸਮਾਨ ਤੋਂ ਡਿੱਗੀ ਤੇ ਅਸੀਂ ਚੱਕ ਲਈ? ਦਾਲਾਂ, ਅੰਨ ਕੋਈ ਵੀ ਮਿੱਟੀ ਤੋਂ ਪੈਦਾ ਹੁੰਦਾ ਹੈ, ਉਸ ਨੂੰ ਖਾਂਦੇ ਹਾਂ ਤੇ ਸਾਡੇ ਸਰੀਰ ਵਿੱਚ ਖੂਨ ਬਣਦਾ ਹੈ, ਬਿੰਦ ਬਣਦਾ ਹੈ, ਬਿੰਦ ਤੋਂ ਬੱਚਾ ਬਣਦਾ ਹੈ, ਖੂਨ ਤੇ ਬਿੰਦ ਤੋਂ ਬੱਚਾ ਬਣਦਾ ਹੈ। ਉਹੀ ਬੱਚਾ ਵੱਡਾ ਹੁੰਦਾ ਹੈ, ਜਵਾਨ ਹੁੰਦਾ ਹੈ, ਫਿਰ ਬੁਢੇਪੇ ਵਿੱਚ ਆਉਂਦਾ ਹੈ, ਫਿਰ ਉਹੀ ਸਰੀਰ ਜਿਹੜਾ ਮਿੱਟੀ ਤੋਂ ਬਣਿਆ ਸੀ ਮਿੱਟੀ ਦੇ ਵਿੱਚ ਹੀ ਖਾਕ ਹੋ ਜਾਂਦਾ। ਤੇ ਕਹਿੰਦੇ ਗੁਰੂ ਅੰਗਦ ਦੇਵ ਜੀ ਮਹਾਰਾਜ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਭਾਈ ਤੁਸੀਂ ਕਿਉਂ ਚਿੰਤਾ ਕਰਦੇ ਹੋ? ਤੁਸੀਂ ਕਿਰਤ ਕਰੋ, ਕਿਰਤ ਕਰਨ ਵਾਸਤੇ ਮਨਾਹੀ ਨਹੀਂ ਹੈ, ਪਰ ਐਨੀ ਕਿਰਤ ਬੰਦਾ ਕਈ ਵਾਰੀ ਕਰਦਾ ਹੈ, ਭਾਵੇਂ ਸਰੀਰ ਸਾਥ ਨਾ ਦੇ ਰਿਹਾ ਹੋਏ, ਫਿਰ ਵੀ ਸੋਚਦਾ ਹੈ। ਕਈ ਬੱਚੇ ਵਿਚਾਰੇ ਵੀਡੀਓ ਪਾਉਂਦੇ ਨੇ ਬਾਹਰ ਦੀਆਂ ਕਿ ਅਸੀਂ ਬਾਰਾਂ ਘੰਟੇ ਕੰਮ ਕਰਦੇ ਹਾਂ, ਸੋਲਾਂ ਕਰਦੇ ਹਾਂ। ਪਿੰਡ ਵਿੱਚ ਸਾਡੀ ਜੱਟਾਂ ਦੀ ਅਲੱਗ ਟੋਰ ਹੁੰਦੀ ਸੀ, ਕਦੇ ਨੌਕਰ ਦੇ ਨਾਲ ਖੇਤ ਤੱਕ ਨਹੀਂ ਗਿਆ, ਪਾਣੀ ਨਹੀਂ ਦਿੱਤਾ ਕਦੇ ਖੇਤਾਂ ਨੂੰ, ਅੱਜ ਉੱਥੇ ਸਭ ਕੁਝ ਕਰਦਾ ਪਿਆ ਹੈ। ਕਿਸ ਦੇ ਕਰਕੇ? ਰਿਜ਼ਕ ਦੇ ਕਰਕੇ, ਰੋਟੀਆਂ ਦੇ ਕਰਕੇ। ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿੰਦੇ, ਨਾਨਕ ਚਿੰਤਾ ਮਤ ਕਰੋ, ਆਪਣੀ ਰੋਜੀ ਲਈ ਫਿਕਰ ਨਾ ਕਰਿਆ ਕਰੋ, ਚਿੰਤਾ ਨਾ ਕਰਿਆ ਕਰੋ। ਚਿੰਤਾ ਤਿਸ ਹੀ ਹੈ, ਚਿੰਤਾ ਤੇ ਉਸ ਨੂੰ ਹੋਣੀ ਚਾਹੀਦੀ ਹੈ ਜਿਨੇ ਸਾਨੂੰ ਇਸ ਸੰਸਾਰ ਵਿੱਚ ਭੇਜਿਆ, ਜਿਸ ਨੇ ਸਾਰਿਆਂ ਦੇ ਰਿਜ਼ਕ ਨਾਲ ਕੋਈ ਨਾ ਕੋਈ ਪ੍ਰਬੰਧ ਕੀਤਾ ਹੋਇਆ ਹੈ। ਦੇਖੋ ਅੱਛਾ ਅਚਰਜ ਖੇਡ ਪਰਮਾਤਮਾ ਦੀ। ਇੱਕ ਰਿਕਸ਼ਾ ਚਲਾ ਰਿਹਾ ਹੈ, ਇੱਕ ਉਸੇ ਹੀ ਰਿਕਸ਼ੇ ਵਿੱਚ ਬੈਠਿਆ ਹੋਇਆ। ਇੱਕ ਗੱਡੀ ਚਲਾਉਂਦਾ ਹੈ, ਕਈ ਜਿਵੇਂ ਡਰਾਈਵਰ ਰੱਖ ਲੈਂਦੇ ਨੇ, ਉਸੇ ਹੀ ਗੱਡੀ ਵਿੱਚ ਬੈਠਾ ਇੱਕ ਮਾਲਕ ਇੱਕ ਨੌਕਰ ਹੈ, ਪਰ ਦੋਵਾਂ ਦਾ ਰਿਜ਼ਕ ਉਸਨੇ ਦਿੱਤਾ ਹੋਇਆ। ਜਿਹੜਾ ਚਲਾ ਰਿਹਾ ਹੈ ਉਸ ਨੂੰ ਉਹ ਮਾਲਕ ਦੇਗਾ, ਜਿਹੜਾ ਅੰਦਰ ਬੈਠਿਆ ਹੈ ਉਸਨੇ ਕਿਤੇ ਹੋਰ ਆਪਣੀ ਕੋਈ ਫੈਕਟਰੀ ਕੋਈ ਦੁਕਾਨ 'ਤੇ ਜਾਣਾ ਨਾ ਹੁੰਦਾ, ਉੱਥੇ ਜਾ ਕੇ ਰਿਜ਼ਕ ਲੱਭਦਾ ਹੈ। ਤੇ ਇੱਕ ਦੂਜੇ ਦੇ ਨਾਲ ਸਾਨੂੰ ਸਾਰਿਆਂ ਨੂੰ ਜੋੜ ਦਿੱਤਾ, ਤੇਰਾ ਇਹ ਕੰਮ ਹੈ ਤੂੰ ਇਹ ਕਰਨਾ ਹੈ, ਤੂੰ ਇਹ ਕੰਮ ਹੈ ਤੂੰ ਇਹ ਕਰਨਾ ਹੈ। ਹੁਣ ਇੱਕ ਵਾਰੀ ਸੋਚ ਕੇ ਵੇਖੋ, ਕੋਈ ਵੀ ਇੱਕ ਮਹਿਕਮਾ ਕੰਮ ਕਰਨ ਤੋਂ ਮਨਾ ਕਰਦੇ ਵੀ ਅਸੀਂ ਨਹੀਂ ਕਰਾਂਗੇ, ਸਿੰਪਲ ਜਿਹੀ ਗੱਲ ਹੈ, ਦਿਹਾੜੀ ਮਜ਼ਦੂਰੀ ਵਾਲੇ ਕਹਿਣ ਕਿ ਅਸੀਂ ਦਿਹਾੜੀ ਮਜ਼ਦੂਰੀ ਨਹੀਂ ਕਰਾਂਗੇ ਤੇ ਇੰਨੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਦਾ ਨੇ ਬਣਦੀਆਂ ਨੇ, ਅਸੀਂ ਉਸ ਵਿੱਚ ਆਰਾਮ ਵਿੱਚ ਆਪਣਾ ਫਲੈਟ ਬੁੱਕ ਕਰਵਾਉਂਦੇ ਹਾਂ, ਲੈ ਲੈਂਦੇ ਹਾਂ, ਤਾਂ ਉਮਰ ਰਹਿੰਦੇ ਹਾਂ। ਜਿਹੜੇ ਵਿਚਾਰੇ ਬਣਾਉਣ ਵਾਲੇ ਹੁੰਦੇ ਨੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਜਿਨ੍ਹਾਂ ਨੇ ਛੇ ਮਹੀਨੇ, ਅੱਠ ਮਹੀਨੇ, ਸਾਲ ਉੱਥੇ ਰਹੇ ਨੇ, ਜਦੋਂ ਤੱਕ ਨਹੀਂ ਬਣਿਆ ਸੀ, ਪਸੀਨਾ ਵਹਾਇਆ, ਆਪਣਾ ਖੂਨ ਵਹਾਇਆ ਵਿਚਾਰਿਆਂ ਨੇ, ਮਿਹਨਤ ਕੀਤੀ ਦਿਨ ਰਾਤ, ਔਰ ਉਸ ਵਿੱਚ ਰਹਿੰਦਾ ਕੌਣ ਹੈ? ਜਿਹੜਾ ਪੈਸੇ ਦਿੰਦਾ ਹੈ। ਉਹ ਉਸ ਵੇਲੇ ਤੱਕ ਰਹੇਗਾ ਜਿਸ ਵੇਲੇ ਤੱਕ ਬਿਲਡਿੰਗ ਬਣੇਗੀ ਸਿਰਫ, ਬਾਅਦ ਵਿੱਚ ਨਹੀਂ ਕੋਈ ਪੁੱਛਦਾ ਵੀ ਕਿੰਨੇ ਬਣਾਇਆ ਸੀ। ਅਸੀਂ ਪੈਸੇ ਦਿੱਤੇ, ਆਪਣਾ ਫਲੈਟ ਲੈ ਲਿਆ। ਤੇ ਪਰਮਾਤਮਾ ਦੇ ਰੰਗ ਨੇ, ਕਿਸੇ ਨੂੰ ਕਿਸੇ ਕੰਮ ਵਿੱਚ ਲਾਇਆ ਹੈ, ਕਿਸੇ ਨੂੰ ਕਿਸੇ ਕੰਮ ਵਿੱਚ, ਅਸੀਂ ਕਰਨਾ ਪਏਗਾ। ਪਰ ਗੁਰੂ ਮਹਾਰਾਜ ਕਹਿੰਦੇ ਨੇ, ਤੂੰ ਰੋਜੀ ਦੀ ਫਿਕਰ ਨਾ ਕਰ, ਤੇਰੀ ਰੋਜੀ ਦਾ ਇੰਤਜ਼ਾਮ ਮੈਂ ਕੀਤਾ ਹੋਇਆ ਹੈ, ਤੈਨੂੰ ਰੋਜੀ ਆਪ ਮਿਲ ਜਾਏਗੀ, ਕਿਰਤ ਕਰਨੀ ਪਏਗੀ ਪਰ ਰੋਜੀ ਤੈਨੂੰ ਮਿਲੇਗੀ। ਕਹਿੰਦੇ ਜਲ ਮੈਂ ਜੰਤ ਉਪਾਇਨ ਤਿਨਾ ਬੇ ਰੋਜੀ ਦੇ। ਚਲੋ ਅਸੀਂ ਤੇ ਧਰਤੀ ਤੇ ਰਹਿੰਦੇ ਹਾਂ, ਸਾਡੇ ਕੋਲ ਪਰਮਾਤਮਾ ਨੇ ਹਰ ਇੱਕ ਸ਼ੈ ਦਿੱਤੀ ਹੋਈ ਹੈ, ਪੈਸੇ ਦਿੱਤੇ ਹੋਏ ਨੇ, ਕੋਈ ਸਮਾਨ ਘਰ ਦਾ ਖਤਮ ਹੋਇਆ, ਦੁਕਾਨ ਤੇ ਗਏ, ਪੈਸੇ ਦਿੱਤੇ, ਲੈ ਲਿਆ। ਕੋਈ ਵੀ ਚੀਜ਼ ਖਤਮ ਹੁੰਦੀ ਹੈ, ਆ ਕੇ ਆਪਣੇ ਘਰ ਵਿੱਚ ਵਰਤ ਲਿਆ। ਕਹਿੰਦੇ ਹੁਣ ਜਿਹੜੇ ਜਲ ਵਿੱਚ ਨੇ, ਉੱਥੇ ਕਿੰਨੀਆਂ ਦੁਕਾਨਾਂ ਲੱਗੀਆਂ ਹੋਈਆਂ ਜੀ ਦੱਸੋ? ਉੱਥੇ ਕਿੰਨੇ ਵਪਾਰੀ ਬੈਠੇ ਨੇ ਵਪਾਰ ਕਰਨ ਵਾਲੇ, ਵੀ ਉਹ ਜਾ ਕੇ ਰਿਜ਼ਕ ਲੈ ਲੈਣਗੇ। ਉੱਥੇ ਕਿਹੜਾ ਅੰਨ ਉਗਾਉਂਦਾ ਹੈ? ਪਾਣੀ ਵਿੱਚ ਅੰਨ ਪੈਦਾ ਹੋ ਸਕਦਾ ਹੈ? ਤੇ ਗੁਰੂ ਮਹਾਰਾਜ ਕਹਿੰਦੇ ਤੁਸੀਂ ਆਪਣੀ ਛੱਡੋ, ਥੱਲੇ ਵਾਲੇ ਦੇ ਬਾਰੇ ਸੋਚੋ। ਜਲ ਮੈਂ ਜੰਤ ਉਪਾਇਨ ਤਿਨਾ ਬੇਰੋਜੀ ਦੇ। ਜਲ ਵਿੱਚ ਜੀ ਉਪਾਏ ਹੋਏ ਨੇ ਔਰ ਇੱਕ ਵੀ ਜੀ ਭੁੱਖਾ ਨਹੀਂ ਰਹਿੰਦਾ, ਸਾਰਿਆਂ ਦਾ ਇੰਤਜ਼ਾਮ ਕੀਤਾ ਹੋਇਆ ਪਰਮਾਤਮਾ ਨੇ, ਸਾਰਿਆਂ ਦੀ ਰੋਜੀ ਚੱਲਦੀ ਪਈ ਹੈ। ਕਹਿੰਦੇ ਬਿਆਲੀ ਲੱਖ ਜੀ ਜਲ ਮੈਂ ਹੋਤੇ। ਜਿਹੜੇ ਬਿਆਲੀ ਲੱਖ ਅਸੀਂ ਉੱਪਰ ਹੈਗੇ ਆ ਨਾ, ਇਸ ਤਰ੍ਹਾਂ ਦੇ ਬਿਆਲੀ ਲੱਖ ਜੀਵ ਜੰਤੂ ਪਾਣੀ ਦੇ ਥੱਲੇ ਨੇ, ਉਹਨਾਂ ਦਾ ਸਾਰਿਆਂ ਦਾ ਪ੍ਰਬੰਧ ਮਹਾਰਾਜ ਨੇ ਕੀਤਾ ਹੋਇਆ। ਕਹਿੰਦੇ ਉੱਥੇ ਹੱਠ ਨਾ ਚੱਲਈ ਨਾ ਕੋ ਕਿਰਸ ਕਰੇ। ਹੱਟ ਕਹਿੰਦੇ ਨੇ ਜੀ ਦੁਕਾਨਾਂ ਨੂੰ, ਵਪਾਰੀ ਨੂੰ, ਜਿਵੇਂ ਆਪਾਂ ਹੱਟੀ ਬੋਲ ਦਿੰਦੇ ਆ, ਮੇਰੀ ਹੱਟੀ। ਕਹਿੰਦੇ ਉੱਥੇ ਕੋਈ ਪਰਮਾਤਮਾ ਨੇ ਹੱਟੀ ਨਹੀਂ ਲਾਈ ਹੋਈ, ਉੱਥੇ ਕੋਈ ਖੇਤੀ ਨਹੀਂ ਹੈ, ਉੱਥੇ ਕੋਈ ਕਿਸਾਨ ਨਹੀਂ ਹੈ ਜਿਹੜਾ ਕਿਰਸਾਨੀ ਕਰਦਾ ਹੋਵੇ। ਉੱਥੇ ਹੱਠ ਨਾ ਚੱਲਈ ਨਾ ਕੋ ਕਿਰਸ ਕਰੇ, ਕੋਈ ਉੱਥੇ ਵਾਹੀ ਨਹੀਂ ਕਰਦਾ, ਕੋਈ ਬੀਜ ਨਹੀਂ ਬੀਜਦਾ, ਕੋਈ ਧਰਤੀ ਨਹੀਂ ਹੈ, ਫਿਰ ਕਿੱਥੋਂ ਆਉਂਦਾ ਰਿਜ਼ਕ?
ਸੌਦਾ ਮੂਲ ਨਾ ਹੋਵਈ। ਅਸੀਂ ਮੁੱਲ ਦੇ ਕੇ ਸੌਦਾ ਲੈਂਦੇ ਹਾਂ ਨਾ। ਗੁਰੂ ਮਹਾਰਾਜ ਕਹਿੰਦੇ, ਗੁਰੂ ਅੰਗਦ ਦੇਵ ਮਹਾਰਾਜ ਕਹਿੰਦੇ, ਨਾ ਉੱਥੇ ਸੌਦਾ ਹੈ, ਨਾ ਕੋਈ ਮੁੱਲ ਭਾਅ ਹੁੰਦਾ ਬਈ ਇੰਨੇ ਦਾ ਲਾ ਲੈ, ਇੰਨੇ ਦਾ ਲਾ ਲੈ, ਕੋਈ ਨਹੀਂ ਕਿਸੇ ਨਾਲ। ਨਾ ਕੋ ਲਏ ਨਾ ਦੇ, ਨਾ ਕੋਈ ਵਪਾਰੀ ਦੇਣ ਵਾਲਾ ਹੈ, ਨਾ ਕੋਈ ਗ੍ਰਾਹਕ ਉੱਥੇ ਲੈਣ ਵਾਲਾ ਹੈ। ਪਾਣੀ ਦੀ ਗੱਲ ਚੱਲਦੀ ਹੈ। ਜੀਆਂ ਕਾ ਆਧਾਰ ਜੀ ਖਾਣਾ ਇਹ ਕਰੇ। ਕੀ ਮਨਾ ਮਹਾਰਾਜ ਨੇ? ਇੱਕ ਜੀ ਦੂਜੇ ਨੂੰ ਖਾਂਦਾ ਪਿਆ। ਜਿਹੜੀ ਵੱਡੀ ਮੱਛੀ ਹੋਏਗੀ ਉਹ ਆਪਣੇ ਤੋਂ ਛੋਟੀ ਵਾਲੀ ਨੂੰ ਖਾਏਗੀ, ਜਿਹੜੀ ਉਸ ਤੋਂ ਵੱਡੀ ਹੋਏਗੀ ਉਹ ਉਸ ਨੂੰ ਖਾ ਲੇਗੀ। ਇਸੇ ਤਰ੍ਹਾਂ ਇੱਕ ਦੂਜੇ ਦਾ ਰਿਜ਼ਕ ਬਣਾਇਆ ਹੋਇਆ ਸਾਰਿਆਂ ਨੇ। ਕਿੱਦਾਂ ਦੀ ਖੇਡ ਖੇਡੀ ਹੋਈ ਰੱਬ ਨੇ। ਕਹਿੰਦੇ ਉੱਥੇ ਦੇਖੋ ਗੁਰੂ ਮਹਾਰਾਜ ਦੀ ਕੀ ਕੌਤਕ ਵਰਤਦੇ ਨੇ। ਜੀਆਂ ਕਾ ਆਹਾਰ ਜੀ, ਉੱਥੇ ਰੱਬ ਨੇ ਕਿਰਪਾ ਕੀਤੀ ਉਹਨਾਂ ਦੇ, ਉਹਨਾਂ ਦੀ ਇੱਕ ਦੂਜੇ ਦੇ ਵਿੱਚ ਹੀ ਖੁਰਾਕ ਬਣਾ ਦਿੱਤੀ ਜੀ। ਖਾਣਾ ਇਹ ਕਰੇ, ਕਹਿੰਦੇ ਇੱਕ ਦੂਜੇ ਦਾ ਖਾਣ ਆਹਾਰ ਖਾਂਦੇ ਨੇ ਤੇ ਉਹਨਾਂ ਦਾ ਜ਼ਿੰਦਗੀ ਚੱਲਦੀ ਰਹਿੰਦੀ ਹੈ। ਇੱਕ ਬਹੁਤ ਵੱਡੇ ਮੁਸਲਮਾਨ ਪੀਰ ਹੋਏ ਨੇ ਹਜ਼ਰਤ ਮੂਸਾ। ਭਾਈ ਸਾਹਿਬ ਬੜਾ ਜ਼ਿਕਰ ਕਰਦੇ ਸੀ ਹਰਬੰਸ ਸਿੰਘ ਜੀ ਉਹਨਾਂ ਦਾ। ਮੈਂ ਵੀ ਆਪ ਜੀ ਨੂੰ ਇੱਕ ਗੱਲ ਵੀ ਸੁਣਾਈ ਸੀ ਵੀ ਅੱਲਾ ਦੇ ਨਾਲ ਉਹਨਾਂ ਦੀ ਗੱਲ ਹੁੰਦੀ ਸੀ ਰੋਜ਼। ਇੰਨੀ ਅਥਾਹ ਭਗਤੀ ਕੀਤੀ ਕਿ ਰੋਜ਼ ਅੱਲਾ ਦੇ ਨਾਲ ਗੱਲਾਂ ਕਰਦੇ ਸਨ, ਜਿਵੇਂ ਅਸੀਂ ਇੱਕ ਦੂਜੇ ਨਾਲ ਗੱਲਾਂ ਕਰਦੇ ਹਾਂ ਨਾ। ਤੇ ਇੱਕ ਦਿਨ ਕਹਿੰਦੇ ਨੇ ਅੱਲਾ ਨੂੰ ਕਿ ਮੈਨੂੰ ਇਹ ਹੈਰਾਨਗੀ ਹੁੰਦੀ ਹੈ ਕਿ ਐਨੇ ਜੀਵ ਨੇ ਆਪ ਜੀ ਪ੍ਰਬੰਧ ਕਿਵੇਂ ਕਰ ਦਿੰਦੇ ਹੋ, ਸਾਰਿਆਂ ਨੂੰ ਖਾਣਾ ਕਿਵੇਂ ਪਹੁੰਚਾ ਦਿੰਦੇ ਹੋ? ਤੇ ਕੀ ਪਤਾ ਕਦੇ ਕੋਈ ਭੁੱਖਾ ਵੀ ਰਹਿੰਦਾ ਹੋਏ, ਜਿਹੜਾ ਤੁਹਾਡਾ ਪ੍ਰਬੰਧ ਹੈ ਕੋਈ ਨਾ ਕੋਈ ਤੇ ਭੁੱਖਾ ਰਹਿੰਦਾ ਹੋਏਗਾ। ਤੇ ਅੱਲਾ ਕਹਿੰਦੇ ਨੇ ਕਿ ਭੁੱਖਾ ਤੇ ਵੈਸੇ ਕੋਈ ਨਹੀਂ ਰਹਿੰਦਾ, ਪਰ ਹਾਂ ਕੋਈ ਹੋ ਸਕਦਾ ਵੀ ਆਪਣੇ ਕਰਮਾਂ ਦੇ ਕਰਕੇ ਕਈ ਦੇ ਰਿਜ਼ਕ ਅੱਗੇ ਹੁੰਦਾ, ਖਾ ਨਹੀਂ ਪਾਉਂਦਾ ਵਿਚਾਰਾ। ਕਈਆਂ ਨੂੰ ਆਪ ਜੀ ਨੇ ਵੇਖਿਆ ਹੋਏਗਾ, ਹਰ ਤਰ੍ਹਾਂ ਦੀ ਚੀਜ਼ ਹੈਗੀ ਘਰ ਵਿੱਚ ਖਾਣ ਵਾਸਤੇ, ਪਰ ਖਾ ਨਹੀਂ ਸਕਦੇ, ਬਿਮਾਰੀਆਂ ਇੰਨੀਆਂ ਲੱਗੀਆਂ ਹੋਈਆਂ ਨੇ। ਕੋਈ ਦਾਲ ਫੁਲਕਾ, ਸਿੰਪਲ ਦਾਲ, ਨਾ ਕੋਈ ਤੜਕਾ, ਨਾ ਕੋਈ ਤੇਲ, ਨਾ ਘਿਓ ਪਾ ਸਕਦੇ ਵਿੱਚ, ਬਿਲਕੁਲ ਸਿੰਪਲ ਉਬਲਿਆ ਹੋਇਆ ਖਾਣਾ ਖਾਂਦੇ ਨੇ ਕਈ। ਰੱਬ ਨੇ ਸਭ ਕੁਝ ਦਿੱਤਾ ਹੋਇਆ। ਤੇ ਉਹ ਕਹਿੰਦਾ ਹੈ ਹਜ਼ਰਤ ਮੂਸਾ ਰੱਬ ਨੂੰ, ਪਰਮਾਤਮਾ ਨੂੰ, ਅੱਲਾ ਨੂੰ ਕਿ ਮੈਨੂੰ ਸ਼ੰਕਾ ਹੁੰਦੀ ਹੈ ਕਿ ਕੋਈ ਨਾ ਕੋਈ ਤੇ ਬਚਦਾ ਹੋਏਗਾ, ਕਹਿੰਦੇ ਨਹੀਂ, ਬਚਦਾ ਨਹੀਂ ਕੋਈ ਵੀ। ਕਹਿੰਦੇ ਫਿਰ ਮੈਂ ਆਪ ਜੀ ਨਾਲ ਕੱਲ੍ਹ ਮਿਲਾਂਗਾ। ਤੇ ਉਹ ਕੀ ਕਰਦਾ ਹੈ, ਇੱਕ ਜੀਵ ਨੂੰ ਫੜ ਕੇ ਡੱਬੀ ਵਿੱਚ ਬੰਦ ਕਰਕੇ ਆਪਣੀ ਟੋਪੀ ਦੇ ਥੱਲੇ ਰੱਖ ਲੈਂਦਾ ਕਿ ਅੱਜ ਮੈਂ ਵੇਖਦਾ ਕਿ ਇਹ ਜੀਵ ਅੰਦਰ ਕਿਵੇਂ ਰਜਦਾ ਹੈ, ਪਰਮਾਤਮਾ ਕਿਵੇਂ ਇਹਨੂੰ ਰਿਜ਼ਕ ਪਹੁੰਚਾਉਂਦਾ ਹੈ। ਡਿੱਬੀ ਬੰਦ ਹੈ, ਫਿਰ ਅੰਦਰੋਂ ਮੇਰੀ ਟੋਪੀ ਦੇ ਵਿੱਚ ਹੈ। ਹੁਣ ਭਗਤਾਂ ਦਾ ਨਾ ਜਦੋਂ ਪਿਆਰ ਪਰਮਾਤਮਾ ਦੇ ਨਾਲ ਪੈ ਜਾਏ ਨਾ, ਫਿਰ ਭਗਤ ਵੀ ਪ੍ਰੀਖਿਆ ਲੈਂਦੇ ਨੇ ਰੱਬ ਦੀ ਤੇ ਰੱਬ ਭਗਤਾਂ ਦੀ ਪ੍ਰੀਖਿਆ ਲੈਂਦਾ ਹੈ ਬਈ ਇਹ ਪੂਰਾ ਅਟੁੱਟ ਹੈ ਨਾ, ਵਿਸ਼ਵਾਸ ਕਿਤੇ ਡਿੱਗਿਆ ਤੇ ਨਹੀਂ ਹੋਇਆ ਹਾਲੇ ਵੀ। ਤੇ ਹਜ਼ਰਤ ਮੂਸਾ ਮਿਲਦਾ ਹੈ ਅੱਲਾ ਨੂੰ, ਕਹਿੰਦੇ ਜੀ ਆਪ ਜੀ ਨੇ ਅੱਜ ਸਾਰਿਆਂ ਨੂੰ ਰਿਜ਼ਕ ਦੇ ਦਿੱਤਾ? ਕਹਿੰਦੇ ਹਾਂਜੀ ਦੇ ਦਿੱਤਾ ਸਾਰਿਆਂ ਨੂੰ, ਕਿ ਦੇਖ ਲਓ ਕਿਤੇ ਕੋਈ ਬਚ ਨਾ ਗਿਆ ਹੋਵੇ। ਪਰਮਾਤਮਾ ਕਹਿੰਦਾ ਨਹੀਂ, ਮੇਰੀ ਨਜ਼ਰ ਵਿੱਚ ਤੇ ਨਹੀਂ ਹੈ, ਤੂੰ ਦੱਸ। ਕਹਿੰਦੇ ਚੰਗੀ ਤਰ੍ਹਾਂ ਵੇਖ ਲਓ, ਮੈਨੂੰ ਲੱਗ ਰਿਹਾ ਕੋਈ ਨਾ ਕੋਈ ਜੀਵ ਤੁਹਾਡੇ ਤੋਂ ਰਹਿ ਗਿਆ ਅੱਜ। ਉਹ ਕਹਿੰਦੇ ਮੇਰਾ ਇੱਕ ਦਿਨ ਦਾ ਕੰਮ ਨਹੀਂ ਹੈ, ਪਤਾ ਨਹੀਂ ਕਿੰਨੇ, ਕਿਸੇ ਨੂੰ ਨਹੀਂ ਪਤਾ ਕਦੋਂ ਸ੍ਰਿਸ਼ਟੀ ਬਣੀ ਸੀ। ਗੁਰੂ ਮਹਾਰਾਜ ਦੀ ਬਾਣੀ ਕਹਿੰਦੀ ਹੈ ਅਰਬਦ ਨਰਬਦ ਧੁੰਦੂਕਾਰਾ। ਜਦੋਂ ਕੁਛ ਵੀ ਨਹੀਂ ਸੀ ਨਾ ਸੰਸਾਰ ਵਿੱਚ, ਕੋਈ ਜੀਵ ਜੰਤੂ ਨਹੀਂ, ਕੋਈ ਬਨਸਪਤੀ ਨਹੀਂ, ਕੋਈ ਮਨੁੱਖ ਨਹੀਂ, ਬਿਲਕੁਲ ਹਨੇਰਾ ਘੁੱਪ ਸੀ ਹਰ ਥਾਂ ਤੇ। ਕਹਿੰਦੇ ਉਸ ਵੇਲੇ ਵੀ ਪਰਮਾਤਮਾ ਦੀ ਹੋਂਦ ਕਾਇਮ ਸੀ। ਆਪਾਂ ਕਹਿੰਦੇ ਆ ਨਾ ਆਦ ਸੱਚ ਜੁਗਾਦ ਸੱਚ। ਆਦ ਦਾ ਭਾਵ ਸ਼ੁਰੂਆਤ ਤੋਂ ਲੈ ਕੇ, ਜਦੋਂ ਕੋਈ ਸ਼ੁਰੂਆਤ ਨਹੀਂ ਹੋਈ ਸੀ, ਕੁਛ ਵੀ ਨਹੀਂ ਸੀਗਾ ਸੰਸਾਰ ਵਿੱਚ, ਉਸ ਵੇਲੇ ਵੀ ਪਰਮਾਤਮਾ ਦੀ ਹੋਂਦ ਕਾਇਮ ਸੀ, ਅੱਜ ਵੀ ਹੈ। ਜੇ ਕੋਈ ਨਹੀਂ ਰਹੇਗਾ ਤਾਂ ਵੀ ਹੋਂਦ ਕਾਇਮ ਰਹੇਗੀ, ਉਹ ਕਿਤੇ ਨਹੀਂ ਜਾਂਦਾ। ਸਿਰਫ ਇੱਕ ਉਹੀ ਹੈ ਜਿਹੜਾ ਅਸਥਾਈ ਹੈ, ਨਹੀਂ ਤੇ ਹਰ ਚੀਜ਼ ਬਿਨਸਰਹਾਰ ਹੈ। ਕਿੰਨੇ ਪੀਰ ਪੈਗੰਬਰ ਆਏ ਨੇ, ਭਾਵੇਂ ਅਵਤਾਰ ਧਾਰ ਕੇ ਆਏ ਨੇ, ਪਰਮਾਤਮਾ ਨੇ ਭੇਜਿਆ, ਪਰ ਸਾਰੇ ਜਿਹੜਾ ਸਰੀਰ ਰੂਪ ਵਿੱਚ ਆਇਆ ਉਸਨੇ ਜਾਣਾ ਹੀ ਪਿਆ। ਕੁਦਰਤ ਦਾ ਨਿਯਮ ਹੈ, ਜੋ ਇਸ ਸੰਸਾਰ ਵਿੱਚ ਪੈਦਾ ਹੋਏਗਾ ਉਹਨੇ ਮਰਨਾ ਹੈ। ਤੇ ਕਹਿੰਦਾ ਆਪ ਜੀ ਝਾਤੀ ਮਾਰ ਕੇ ਵੇਖ ਲਓ, ਮੈਨੂੰ ਲੱਗਦਾ ਹੈ ਕੋਈ ਜੀਵ ਬਚ ਗਿਆ ਹੈ। ਅੱਲਾ ਕਹਿੰਦਾ ਹੈ, ਪਰਮਾਤਮਾ ਕਹਿੰਦਾ ਹੈ ਕਿ ਨਹੀਂ, ਕੋਈ ਨਹੀਂ ਬਚਿਆ। ਕਹਿੰਦਾ ਫਿਰ ਮੈਂ ਤੁਹਾਨੂੰ ਦਿਖਾਨਾ ਕਿ ਕੋਈ ਨਾ ਕੋਈ ਬਚਿਆ ਹੋਇਆ ਹੈ। ਆਪਣੀ ਟੋਪੀ ਲਾਉਂਦਾ ਹੈ, ਉਹ ਡਿੱਬੀ ਵਿੱਚੋਂ ਜੋ ਕੀੜਾ ਜਿਹੜਾ ਰੱਖਿਆ ਸੀ ਨਾ, ਉਹ ਵੇਖਦਾ ਉਹਦੇ ਮੂੰਹ ਵਿੱਚ ਵੀ ਰਿਜ਼ਕ ਹੈ, ਉੱਥੇ ਹੀ ਛਕ ਰਿਹਾ ਹੈ। ਪਤਾ ਨਹੀਂ ਡਿੱਬੀ ਵਿੱਚ ਕਿੱਥੋਂ ਆਇਆ, ਕਿਵੇਂ ਪੈਦਾ ਹੋਇਆ, ਕਿਵੇਂ ਨਹੀਂ। ਫਿਰ ਕਹਿੰਦਾ ਅੱਲਾ ਦੇ ਪੈਰਾਂ ਵਿੱਚ ਡਿੱਗ ਪਿਆ। ਮਹਿਮਾ ਕਹੀ ਨਾ ਜਾਏ ਗੁਰ ਸਮਰੱਥ ਦੇਵ। ਉਹਦੀ ਮਹਿਮਾ ਸਾਡੇ ਬਿਆਨ ਤੋਂ ਪਰੇ ਹੈ, ਕਿੱਥੇ ਕਿੱਥੇ ਅਸੀਂ ਬਿਆਨ ਕਰਾਂਗੇ ਪਰਮਾਤਮਾ ਨੂੰ।
ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਕਿ ਉਸੇ ਪਾਣੀ ਵਿੱਚ ਕੋਈ ਦੁਕਾਨ ਨਹੀਂ ਹੈ, ਕੋਈ ਧਰਤੀ ਨਹੀਂ ਹੈ ਜਿੱਥੇ ਰਿਜ਼ਕ ਪੈਦਾ ਹੋਏ। ਪਰਮਾਤਮਾ ਨੇ ਕਿੱਦਾਂ ਦੀ ਖੇਡ ਬਣਾਈ, ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ, ਵਿੱਚ ਉਪਾਏ ਸਾਇਰਾਂ ਤਿਨਾ ਬੇਸਾਰ ਕਰੇ। ਸਮੁੰਦਰ ਨੂੰ ਬਣਾ ਦਿੱਤਾ ਇੰਨਾ ਵੱਡਾ, ਉਸ ਦੇ ਵਿੱਚ ਜੀਵਾਂ ਨੂੰ ਪੈਦਾ ਕੀਤਾ ਹੈ, ਫਿਰ ਉਹਨਾਂ ਦੀ ਦੇਖਭਾਲ ਵੀ ਕਰਦਾ ਪਿਆ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੋਏ। ਆਪਾਂ ਰੋਜ਼ ਬਾਣੀ ਪੜ੍ਹਦੇ ਹਾਂ ਰਹਿਰਾਸ ਸਾਹਿਬ ਜੀ ਦੀ, ਕਹਿੰਦੇ ਸੈਲ ਪੱਥਰ ਮੈਂ ਜੰਤ ਉਪਾਏ, ਤਾਕਾ ਰਿਜ਼ਕ ਆਗਿਆ ਕਰ ਧਰਿਆ। ਪੱਥਰਾਂ ਦੇ ਵਿੱਚ ਕੀੜਾ ਹੁੰਦਾ ਹੈ, ਉਸ ਨੂੰ ਵੀ ਰਿਜ਼ਕ ਮਿਲਦਾ ਹੈ। ਪੱਥਰ ਫੋੜਦੇ ਨੇ ਕਈ ਵਾਰੀ, ਕੀੜਾ ਜਿੰਦਾ ਨਿਕਲਦਾ ਅੰਦਰੋਂ। ਲੱਕੜ ਵਿੱਚ ਕੀੜਾ ਹੁੰਦਾ ਹੈ, ਉਹ ਜਿਉਂਦਾ ਹੁੰਦਾ ਹੈ, ਦੱਸੋ ਕੀ ਖਾਂਦਾ ਹੈ ਉੱਥੇ? ਤੇ ਉਸ ਦੀ ਖੇਡ ਹੈ, ਤੇਰੀ ਕੁਦਰਤ ਤੂੰ ਹੈ ਜਾਣੈ, ਹੋਰ ਨਾ ਦੂਜਾ ਜਾਣੈ। ਜਿਸਨੂੰ ਕਿਰਪਾ ਕਰੈ ਮੇਰੇ ਪਿਆਰੇ, ਸੋਈ ਤੁਝੈ ਪਛਾਣੈ। ਉਹਨੂੰ ਪਛਾਣ ਕੌਣ ਸਕਦਾ ਹੈ? ਜਿਸ ਦੇ ਉੱਤੇ ਰੱਬ ਦੀ ਬਖਸ਼ਿਸ਼ ਹੋ ਜਾਏ। ਆਓ ਗੁਰੂ ਕੀ ਸੰਗਤ, ਕਰੋ ਆਪ ਜੀ ਕਿਰਪਾ। ਵਿੱਚ ਉਪਾਏ ਸਾਇਰਾ, ਵਿੱਚ ਉਪਾਏ ਸਾਇਰਾ, ਤਿਨਾ ਬੇਸਾਰ ਕਰੇ, ਤਿਨਾ ਬੇਸਾਰ ਕਰੇ। ਨਾਨਕ ਚਿੰਤਾ।